ਤੁਸੀਂ ਬਹੁਤ ਸਾਰੇ ਕਰੋੜਪਤੀਆਂ ਦੀ, ਅਰਬਪਤੀਆਂ ਦੀਆਂ ਗੱਲਾਂ ਸੁਣੀਆਂ ਹੋਣਗੀਆਂ, ਖਬਰਾਂ ਪੜ੍ਹੀਆਂ ਹੋਣਗੀਆਂ ਤੇ ਕਹਾਣੀਆਂ ਸੁਣੀਆਂ ਹੋਣਗੀਆਂ, ਪਰ ਅੱਜ ਅਸੀਂ ਤੁਹਾਨੂੰ ਦੁਨੀਆ ਦੇ 8 ਅਜਿਹੇ ਗੈਂਗਸਟਰਾਂ ਦੀ ਕਹਾਣੀ ਦੱਸਾਂਗੇ, ਗੈਂਗਸਟਰਾਂ ਬਾਰੇ ਜਾਣਕਾਰੀ ਦੇਵਾਂਗੇ ਜਿਹੜੇ ਕਿ ਦੁਨੀਆ ਦੇ ਸਭ ਤੋਂ ਅਮੀਰਾਂ ਦੇ ਵਿੱਚ ਸ਼ਾਮਿਲ ਨੇ। ਦੁਨੀਆ ਦੇ ਸਭ ਤੋਂ ਅਮੀਰ ਨੇ 8 ਗੈਂਗਸਟਰ, ਜਿਨ੍ਹਾਂ ਦੇ ਵਿੱਚੋਂ ਇੱਕ ਇੰਡੀਆ ਦਾ ਵੀ ਹੈ। ਜੀ ਹਾਂ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅਸੀਂ ਪਾਬਲੋ ਐਸਕੋਬਾਰ ਦੀ, ਜਿਨ੍ਹਾਂ ਦਾ ਕੁੱਲ ਜਿਹੜੀ ਜਾਇਦਾਦ ਹੈ ਉਸ ਦਾ ਅਨੁਮਾਨ ਸਹੀ ਲਗਾਉਣਾ ਤਾਂ ਬਹੁਤ ਮੁਸ਼ਕਿਲ ਹੈ, ਪਰ ਲਗਭਗ 30 ਬਿਲੀਅਨ ਯਾਨੀ ਕਿ 2.25 ਲੱਖ ਕਰੋੜ ਜਾਇਦਾਦ ਦੇ ਮਾਲਕ ਸਨ। ਇੰਨਾ ਹੀ ਨਹੀਂ, 1980 ਅਤੇ 90 ਦੇ ਦਹਾਕੇ ਦੇ ਵਿੱਚ ਕੋਕੀਨ ਦੀ ਅਜਿਹੀ ਤਸਕਰੀ ਕੀਤੀ ਕਿ ਕਿੰਗਪਿਨ ਬਣੇ। ਉਸ ਤੋਂ ਬਾਅਦ ਆਪਣੀਆਂ ਜਾਇਦਾਦਾਂ ਖਰੀਦੀਆਂ, ਨਿੱਜੀ ਜੈਟਪੌਟ ਖਰੀਦੇ, ਚਿੜੀਆਘਰ, ਮਹਿਲ ਤੱਕ ਖਰੀਦੇ ਅਤੇ ਸਭ ਤੋਂ ਅਮੀਰ ਵਿਅਕਤੀ ਬਣੇ। ਸੰਯੁਕਤ ਰਾਜ ਅਮਰੀਕਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਇਸ ਕਦਰ ਫੈਲਾ ਦਿੱਤਾ ਕਿ ਉਹ ਅਮੀਰ ਤੋਂ ਅਮੀਰ ਹੁੰਦੇ ਗਏ ਤੇ ਆਖਰਕਾਰ 1993 ਦੇ ਵਿੱਚ ਮੌਤ ਹੋ ਜਾਂਦੀ ਹੈ, ਪਰ ਉਹਨਾਂ ਦੀ ਵੱਡੀ ਦੌਲਤ ਦਾ ਹਿੱਸਾ ਅੱਜ ਵੀ ਗਾਇਬ ਦੱਸਿਆ ਜਾਂਦਾ ਹੈ। ਦੂਸਰੇ ਵੱਡੇ ਗੈਂਗਸਟਰ ਤੇ ਦੁਨੀਆ ਦੇ ਅਮੀਰ ਗੈਂਗਸਟਰਾਂ ਦੇ ਵਿੱਚੋਂ ਨਾਮ ਬੋਲਦਾ ਹੈ ਅਮਾਡੋ ਕੈਰਲੀ ਦਾ। ਜੀ ਹਾਂ, ਜਿਨ੍ਹਾਂ ਦੀ ਕੁੱਲ ਜਾਇਦਾਦ 25 ਬਿਲੀਅਨ ਯਾਨੀ ਕਿ ਲਗਭਗ 2 ਕਰੋੜ ਦੱਸੀ ਜਾਂਦੀ ਹੈ। 90 ਦੇ ਦਹਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਵੀ ਕੋਕੀਨ ਦੀ ਤਸਕਰੀ ਕੀਤੀ ਜਾਂਦੀ ਹੈ। ਇੱਕ ਵੱਡਾ ਸਾਮਰਾਜ ਬਣਾਇਆ ਗਿਆ। 30 ਤੋਂ ਵੱਧ ਆਪਣੇ ਨਿੱਜੀ ਜਹਾਜ਼ ਰੱਖੇ ਗਏ, ਲਗਜ਼ਰੀ ਜਾਇਦਾਦਾਂ, ਲਗਜ਼ਰੀ ਗੱਡੀਆਂ ਦੇ ਸ਼ੌਕੀਨ ਸਨ, ਜਿਹੜੀਆਂ ਕਿ ਇਹਨਾਂ ਨੇ ਇਕੱਠੀਆਂ ਕੀਤੀਆਂ ਕੋਕੀਨ ਦੀ ਤਸਕਰੀ ਕਰਕੇ। 1997 ਦੇ ਵਿੱਚ ਸਰਜਰੀ ਲਈ ਜਾਂਦੇ ਨੇ, ਪਰ ਇੱਕ ਰਹੱਸਮਈ ਤਰੀਕੇ ਨਾਲ ਇਸ ਦੀ ਵੀ ਮੌਤ ਹੋ ਜਾਂਦੀ ਹੈ। ਨੰਬਰ 3 ਤੇ ਹੈ ਇੰਡੀਆ ਦਾ ਉਹ ਗੈਂਗਸਟਰ ਜਿਹੜਾ ਕਿ ਅੱਜ ਵੀ ਕੱਲ ਪਾਕਿਸਤਾਨ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਰਹਿੰਦਾ ਹੈ। ਬੰਬਈ ਹਮਲਿਆਂ ਦੇ ਵਿੱਚ ਉਸ ਦਾ ਨਾਮ ਬੋਲਦਾ ਹੈ, ਉਸ ਦਾ ਨਾਮ ਹੈ ਦਾਊਦ ਇਬਰਾਹਿਮ, ਜਿਸ ਦੀ ਕੁੱਲ ਜਾਇਦਾਦ 6.7 ਬਿਲੀਅਨ ਯਾਨੀ ਕਿ 56 ਕਰੋੜ ਦੱਸੀ ਜਾਂਦੀ ਹੈ। 1993 ਦੇ ਬੰਬਈ ਧਮਾਕਿਆਂ ਦਾ ਮਾਸਟਰਮਾਈਂਡ ਵੀ ਕਿਹਾ ਜਾਂਦਾ ਹੈ ਤੇ ਉਸ ਦੇ ਨਾਲ ਹੀ ਨਸ਼ੀਲੇ ਪਦਾਰਥਾਂ ਦੀ, ਹਥਿਆਰਾਂ ਦੀ ਤਸਕਰੀ, ਜੂਆ ਅਤੇ ਗੈਂਗਸਟਰਾਂ ਦੇ ਨਾਲ ਲਿੰਕ, ਬਾਲੀਵੁੱਡ ਦੇ ਵਿੱਚ ਧੱਕੇ ਨਾਲ ਨਿਵੇਸ਼ ਕਰਨਾ ਇਸ ਦੇ ਹਿੱਸੇ ਆਇਆ ਤੇ ਅਰਬਾਂ ਰੁਪਏ ਇਕੱਠੇ ਕੀਤੇ ਤੇ 2025 ਤੱਕ ਹੁਣ ਪਾਕਿਸਤਾਨ ਦੇ ਵਿੱਚ ਲੁਕਿਆ ਹੋਇਆ, ਜਿਹੜੀਆਂ ਕਿ ਖਬਰਾਂ ਸਾਹਮਣੇ ਆਉਂਦੀਆਂ ਨੇ। ਇਸ ਦੀਆਂ ਦੁਬਈ ਵਾਲੀਆਂ ਜਾਇਦਾਦਾਂ ਅਤੇ ਜਹਾਜ਼ ਵੀ ਜ਼ਬਤ ਕੀਤੇ ਜਾ ਚੁੱਕੇ ਨੇ।
ਨੰਬਰ 4 ਤੇ ਨਾਮ ਆਂਦਾ ਹੈ, ਉਹ ਗੈਂਗਸਟਰ ਹੈ ਜੈਕੁਇਨ ਐਲ ਚੈਪੋ, ਜਿਸ ਦੀ ਕੁੱਲ ਜਾਇਦਾਦ 1 ਬਿਲੀਅਨ ਯਾਨੀ ਕਿ 83 ਕਰੋੜ ਦੱਸੀ ਜਾਂਦੀ ਹੈ। ਇਸ ਗੈਂਗਸਟਰ ਦੇ ਵੱਲੋਂ ਜਹਾਜ਼ਾਂ ਰਾਹੀਂ ਨਹੀਂ, ਕਿਸੇ ਵਹੀਕਲ ਰਾਹੀਂ ਨਹੀਂ, ਬਲਕਿ ਸੁਰੰਗਾਂ ਦੇ ਰਾਹੀਂ ਨਸ਼ੇ ਦੀ ਤਸਕਰੀ ਕੀਤੀ ਗਈ। ਜਦੋਂ ਉਸ ਦੀਆਂ ਜਾਇਦਾਦਾਂ ਤੇ ਛਾਪੇ ਮਾਰੇ ਗਏ, ਫਾਰਮ ਹਾਊਸ ਤੇ ਛਾਪੇ ਮਾਰੇ ਗਏ, ਤਾਂ ਫਾਰਮ ਹਾਊਸ ਦੇ ਵਿੱਚ ਨਕਦੀ ਦੇ ਢੇਰ ਬਰਾਮਦ ਹੋਏ ਤੇ 2016 ਦੇ ਵਿੱਚ ਉਸ ਦੀ ਗ੍ਰਿਫਤਾਰੀ ਹੁੰਦੀ ਹੈ। ਅਮਰੀਕੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ, ਪਰ ਉਸ ਦੇ ਪਰਿਵਾਰ ਨੇ ਉਸ ਦੀ ਜਾਇਦਾਦ ਦਾ ਇੱਕ ਹਿੱਸਾ ਹਲੇ ਵੀ ਆਪਣੇ ਕੋਲ ਰੱਖਿਆ ਹੋਇਆ ਹੈ। ਨੰਬਰ 5 ਤੇ ਨਾਮ ਆਉਂਦਾ ਹੈ ਐਲ ਕੈਪੋਨ ਦਾ, ਜਿਨ੍ਹਾਂ ਦੀ ਕੁੱਲ ਜਾਇਦਾਦ 100 ਮਿਲੀਅਨ ਯਾਨੀ ਕਿ 12,500 ਕਰੋੜ ਦੱਸੀ ਜਾਂਦੀ ਹੈ। ਇਸ ਦੇ ਵੱਲੋਂ ਉਸ ਯੁੱਗ ਦੇ ਵਿੱਚ ਨਸ਼ਾ ਤਸਕਰੀ ਦੇ ਕੰਮ ਸ਼ੁਰੂ ਕੀਤੇ ਗਏ ਜਦੋਂ ਕਿ ਬਿਲਕੁਲ ਮਨਾਹੀ ਸੀ। ਜੂਏਬਾਜ਼ੀ, ਵੇਸ਼ਵਾਗਮਨ ਤੋਂ ਅਰਬਾਂ ਰੁਪਏ ਕਮਾਏ। 1931 ਦੇ ਵਿੱਚ ਉਸ ਨੂੰ ਟੈਕਸ ਚੋਰੀ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ, ਕੈਦ ਹੋ ਜਾਂਦੀ ਹੈ ਤੇ ਉੱਥੇ ਜੇਲ੍ਹ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਅੱਗੇ ਗੱਲ ਕਰਾਂਗੇ ਖੂਨਸਾ ਦੀ, ਇੱਕ ਅਜਿਹਾ ਕਿੰਗਪਿਨ, ਕੋਕਿਨ ਦਾ ਕਿੰਗਪਿਨ ਨਹੀਂ ਬਲਕਿ ਅਫੀਮ ਦਾ ਕਿੰਗਪਿਨ, ਜਿਸ ਨੇ ਅਫੀਮ ਨੂੰ ਮਿਆਂਮਾਰ ਤੋਂ ਲੈ ਕੇ ਥਾਈਲੈਂਡ ਤੱਕ ਪਹੁੰਚਾ ਦਿੱਤਾ ਤੇ ਇਸ ਤੋਂ ਬਾਅਦ ਹੈਰੋਇਨ ਦੀ ਤਸਕਰੀ ਵੀ ਕੀਤੀ। 1996 ਦੇ ਵਿੱਚ ਆਪਣੇ ਆਪ ਵੱਲੋਂ ਆਤਮ ਸਮਰਪਣ ਕੀਤਾ ਜਾਂਦਾ ਹੈ, ਉਸ ਨੂੰ ਮਿਆਂਮਾਰ ਦੇ ਵਿੱਚ ਰੱਖਿਆ ਜਾਂਦਾ ਹੈ, ਪਰ 2007 ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਗ੍ਰੇਸਲੈਡ ਬਲੈਂਕੋ, ਕੁੱਲ ਜਾਇਦਾਦ 2 ਬਿਲੀਅਨ ਯਾਨੀ ਕਿ 16.6 ਕਰੋੜ। 1970 ਅਤੇ 80 ਦੇ ਦਹਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਵੀ ਕੋਕੀਨ ਦੀ ਤਸਕਰੀ ਕੀਤੀ ਗਈ। ਸੰਯੁਕਤ ਰਾਜ ਅਮਰੀਕਾ ਤੋਂ ਲੈ ਕੇ ਕੋਲੰਬੀਆ ਤੱਕ ਆਪਣਾ ਸਾਮਰਾਜ ਫੈਲਾ ਲਿਆ। ਸਾਮਰਾਜ ਫੈਲਾਉਣ ਤੋਂ ਬਾਅਦ ਇਸ ਔਰਤ ਨੇ ਅਰਬਾਂ ਰੁਪਏ ਦੀ ਦੌਲਤ ਇਕੱਠੀ ਕੀਤੀ, ਆਲੀਸ਼ਾਨ ਮਹਿਲ ਬਣਾਏ, ਲਗਜ਼ਰੀ ਕਾਰਾਂ ਖਰੀਦੀਆਂ। ਜੀ ਹਾਂ, ਗ੍ਰੇਸਲੈਂਡ ਬਲੈਂਕੋ ਇੱਕ ਮਹਿਲਾ ਹੈ, ਅਮਰੀਕੀ ਮਹਿਲਾ, ਜਿਸ ਦਾ ਨਾਮ ਵੀ ਦੁਨੀਆ ਦੇ ਮਸ਼ਹੂਰ ਗੈਂਗਸਟਰਾਂ ਦੀ ਲਿਸਟ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੇ ਸਭ ਤੋਂ ਵੱਧ ਨਸ਼ਾ ਤਸਕਰੀ ਦੇ ਜ਼ਰੀਏ ਜਾਂ ਫਿਰ ਗੈਂਗਸਟਰ ਬਣ ਕੇ ਕਮਾਈ ਕੀਤੀ। 2012 ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਪਰ ਪਤਾ ਨਹੀਂ ਲੱਗਦਾ ਕਿ ਆਖਰਕਾਰ ਇਸ ਦਾ ਕਤਲ ਕਿਸ ਨੇ ਕੀਤਾ। ਅੱਗੇ ਗੱਲ ਕਰਦੇ ਹਾਂ ਲੱਕੀ ਲੁਆਸੋਨ ਦੀ। ਕੁੱਲ ਜਾਇਦਾਦ 100 ਮਿਲੀਅਨ ਯਾਨੀ ਕਿ 10,800 ਕਰੋੜ। ਅਮਰੀਕਾ ਦੇ ਵਿੱਚ ਆਧੁਨਿਕ ਮਾਫੀਆ ਦਾ ਪਿਤਾ ਇਸ ਨੂੰ ਕਿਹਾ ਜਾਂਦਾ ਹੈ। 1930 ਦੇ ਦਹਾਕੇ ਦੇ ਵਿੱਚ ਜੂਏ ਤੋਂ, ਸ਼ਰਾਬ ਤੋਂ, ਨਸ਼ਿਆਂ ਰਾਹੀਂ ਵੇਸਵਾਗਮਨ ਦੇ ਵਿੱਚ ਇੱਕ ਅਜਿਹਾ ਸਰਗਣਾ ਬਣਾਇਆ ਕਿ ਦੌਲਤ ਇਕੱਠੀ ਕਰਦਾ ਗਿਆ।
ਇਟਲੀ ਤੇ ਨਿਊਯਾਰਕ ਦੇ ਵਿੱਚ ਵੀ ਜਾਇਦਾਦਾਂ ਇਕੱਠੀਆਂ ਕੀਤੀਆਂ, ਪਰ 1962 ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਪਰ ਉਸ ਦਾ ਮਾਫੀਆ ਅੱਜ ਵੀ ਚੱਲ ਰਿਹਾ ਹੈ। ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸੋ ਇਹ ਸੀ ਉਹ 8 ਦੁਨੀਆ ਦੇ ਵੱਡੇ ਅਮੀਰ ਗੈਂਗਸਟਰਾਂ ਦੀ ਤੇ ਲਿਸਟ, ਜਿਸ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਹੈ, ਜਿਸ ਨੇ ਕਿ ਇਸ ਨਸ਼ਾ ਤਸਕਰੀ ਦੇ ਜ਼ਰੀਏ ਲੱਖਾਂ ਕਰੋੜਾਂ ਰੁਪਏ ਕਮਾਏ ਅਤੇ ਅੰਜਾਮ ਕੀ ਹੋਇਆ? ਮੌਤ। ਉਮੀਦ ਹੈ ਕਿ ਤੁਹਾਨੂੰ ਸਾਡੀ ਜਾਣਕਾਰੀ ਪਸੰਦ ਆਵੇਗੀ। ਅਜਿਹੀਆਂ ਹੋਰ ਜਾਣਕਾਰੀ ਦੇਖਣ ਦੇ ਲਈ ਜੁੜੇ ਰਹੋ AK Punjab TV ਦੇ ਨਾਲ।